ਜਿਹੜਾ ਪੰਜਾਬ ਹੈ, ਚਾਹੇ ਉੱਧਰ ਦਾ ਹੋਵੇ ਚਾਹੇ ਇੱਧਰ ਦਾ ਹੋਵੇ, ਸਾਡੇ ਸਾਰੇ ਭਾਈਚਾਰੇ ਵਾਲੇ ਨੇ। ਪਰ ਹੁਣ ਜਿਹੜੇ ਉਹ ਨੇ, ਜਿਵੇਂ ਭਾਈਚਾਰਾ ਤਾਂ ਹੈਗਾ ਦੋਵਾਂ ਵੱਲ, ਪਰ ਸਰਕਾਰ ਤਾਂ ਨਹੀਂ ਚਾਹੁੰਦੀ ਭਾਈਚਾਰਾ ਰਵੇ। ਉਹ ਚਾਹੁੰਦਾ ਕਿ ਹਿੰਦੂ ਮੁਸਲਿਮ ਕਰਕੇ ਇਹਨਾਂ ਨੂੰ ਅਲੱਗ ਕੀਤਾ ਜਾਵੇ, ਉਹਨਾਂ ਨੂੰ ਇਕੱਠ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜੇ ਇਕੱਠ ਹੋ ਗਏ ਫੇਰ ਤਾਂ ਇਹਨਾਂ ਸਰਕਾਰ ਇਹ ਤੋਂ ਸੁਣਨੀ ਨਹੀਂ ਕਿ ਸਰਕਾਰ ਇਹਨਾਂ ਦੀ ਬਣਨੀ ਨਹੀਂ, ਅੱਗੇ ਚੱਲਣਾ ਨਹੀਂ, ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ ਬਸ।
ਗੁਜਰਾਤ ਖਾਲੀ ਪਿਆ, ਰਾਜਸਥਾਨ ਖਾਲੀ ਪਿਆ, ਉੱਥੇ ਕਿਉਂ ਨਹੀਂ ਚਲੇ ਜਾਂਦੇ? ਸਾਨੂੰ ਪੰਜਾਬ ਵਾਲਿਆਂ ਨੂੰ ਕਿਉਂ ਮਾਰਦੇ ਨੇ? ਸੋ ਬਾਰਡਰ ਤੇ ਜਿਹੜੇ ਪਿੰਡ ਆਉਂਦੇ ਨੇ 20 ਕਿਲੋਮੀਟਰ ਦਾਇਰੇ, ਚਾਹੇ ਲਹਿੰਦੇ ਵਾਲੇ ਚਾਹੇ ਪੰਜਾਬ ਚੜ੍ਹਦੇ ਵਾਲੇ ਆ, ਸੋ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ, ਜਦ ਉਹਨਾਂ ਨੂੰ ਟਰਾਲੀਆਂ ਦੇ ਵਿੱਚ ਸਮਾਨ ਪਾਉਣਾ ਪੈਂਦਾ, ਜਦ ਕਹਿੰਦੇ ਨਹੀਂ ਜੰਗ ਲੱਗਣੀ ਆ, ਘਰ ਖਾਲੀ ਕਰ ਦਿਓ, ਇੱਥੋਂ ਚਲੇ ਜਾਓ। ਘਰ ਤਾਂ ਦੋ ਦਿਨ ਬੰਦਾ ਰਿਸ਼ਤੇਦਾਰੀ ਚਲਿਆ ਜਾਵੇ ਤਾਂ ਵੱਧੋ ਖਾਂ ਵੱਧੋ ਹੋਣ ਲੱਗ ਜਾਂਦੀ ਆ, ਉਹਦਾ ਫੇਰ ਸਾਰਾ ਪਰਿਵਾਰ ਡੰਗਰ ਡੁੱਕਰ ਸਾਰਾ ਲੈ ਕੇ ਬਾਹਰ ਨਿਕਲਣਾ ਪੈਂਦਾ ਉਹਨਾਂ ਨੂੰ।
ਦੇਖੋ ਜੀ, ਲੋਕਾਂ ਨੂੰ ਤਾਂ ਇਹ ਫਰਜ਼ ਅਦਾ ਕਰਨਾ ਚਾਹੀਦਾ ਕਿ ਹੁਣ ਜਿਵੇਂ ਆਪਣੀ ਸੈਨਾ ਲੜਦੀ ਪਈ ਆ, ਆਪਾਂ ਉਹਨਾਂ ਦਾ ਸਪੋਰਟ ਤਾਂ ਕਰੀਏ, ਪਰ ਸਾਨੂੰ ਅਮਨ ਦੀ ਮੰਗ ਕਰਨੀ ਚਾਹੀਦੀ ਆ। ਇਹ ਨਹੀਂ ਹੈ ਕਿ ਆਪਾਂ ਵੀ ਕਹੀਏ ਕਿ ਨਾ ਤੁਸੀਂ ਜੰਗ ਕਰੋ, ਜੰਗ ਕਰੋ, ਕਿਉਂਕਿ ਜੰਗ 'ਚੋਂ ਕੁਝ ਹੋਣਾ ਨਹੀਂਗਾ ਫਾਇਦਾ। ਤੁਸੀਂ ਬਾਕੀ ਦੇਸ਼ ਨੂੰ ਦੇਖ ਲਓ, ਉਹ ਵੀ ਜੰਗ ਕਰਕੇ ਹਲੇ ਪਛਤਾ ਹੀ ਰਹੇ ਨੇ। ਹੁਣ ਜਿਵੇਂ ਰਸ਼ੀਆ ਯੂਕਰੇਨ ਹੋ ਗਿਆ, ਉਹ ਕਿੰਨੇ ਸਾਲ ਤੋਂ ਚਲੀ ਜਾਂਦੀ ਆ। ਜਦ ਯੂਕਰੇਨ ਨੂੰ ਹਲੇ ਤੱਕ ਖਤਮ ਨਹੀਂ ਕਰ ਪਾਏ, ਤਾਂ ਤੁਹਾਨੂੰ ਵੀ ਲੱਗਦਾ ਕਿ ਪਾਕਿਸਤਾਨ ਯੂਕਰੇਨ ਤੋਂ ਵੱਧ ਤਾਕਤਵਰ ਹੈ। ਆਪਣਾ ਵੀ ਨੁਕਸਾਨ ਹੈ, ਉਹਨਾਂ ਦਾ ਵੀ ਨੁਕਸਾਨ ਹੈ।
ਪੰਜਾਬ ਕੀ ਚਾਹੁੰਦਾ? ਪੰਜਾਬ ਕੀ ਚਾਹੁੰਦਾ?
ਕਿਸਾਨ ਕੀ ਚਾਹੁੰਦਾ? ਹਿੰਦੂ ਕੀ ਚਾਹੁੰਦਾ? ਵਪਾਰੀ ਕੀ ਚਾਹੁੰਦਾ? ਪੰਜਾਬ ਕੀ ਚਾਹੁੰਦਾ?
ਬਾਰਡਰ ਵੀ ਖੋਲੋ, ਫਿਰ ਉਹ ਬਾਹਰ ਹੁੰਦੀ ਆ।
ਉਹ ਬਹੁਤ ਬਾਹਰ।
ਸਿੱਖ ਕੀ ਚਾਹੁੰਦਾ? ਹਿੰਦੂ ਕੀ ਚਾਹੁੰਦਾ?
ਪੰਜਾਬ
ਕੀ ਚਾਹੁੰਦਾ? ਹਾਂਜੀ ਭਾਈ ਜੀ, ਤੁਸੀਂ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਹੋ ਜੀ। ਅੱਜ ਬੜਾ ਵੱਡਾ ਇੱਕ ਜਿਹੜਾ ਵਰਲਡ ਲੈਵਲ ਤੇ ਆਪਾਂ ਕਹਿ ਸਕਦੇ ਹਾਂ ਸਾਡੇ ਦੇਸ਼ ਦੀ ਵੀ ਬਦਨਾਮੀ ਹੋ ਰਹੀ ਹੈ, ਜਿੱਥੇ ਪਾਕਿਸਤਾਨ ਦੀ ਬਦਨਾਮੀ ਹੋ ਰਹੀ ਹੈ, ਸਾਡੇ ਵੀ ਦੇਸ਼ ਦੀ ਬਦਨਾਮੀ ਸਮਝਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਆ ਕਿ ਜੰਗ ਰੋਕ ਕੇ ਅਮਨ ਦੀ ਗੱਲ ਕੀਤੀ ਜਾਵੇ। ਪਾਕਿਸਤਾਨ ਨੂੰ ਵੀ ਕਿਹਾ ਜਾਵੇ ਤੁਸੀਂ ਆਪਣੇ ਅੱਤਵਾਦੀ ਹਮਲੇ ਬੰਦ ਕਰੋ ਤੇ ਅਸੀਂ ਵੀ ਆਪਣੇ ਹਮਲੇ ਰੋਕ ਦਾਂਗੇ, ਕਿਉਂਕਿ ਸ਼ੁਰੂਆਤ ਤੁਸੀਂ ਹੀ ਕੀਤੀ ਹੈ, ਸਭ ਨੂੰ ਪਤਾ ਹੈ। ਨਾਲੇ ਤੁਸੀਂ ਅੱਤਵਾਦੀਆਂ ਨੂੰ ਆਪਣੇ ਇੱਥੇ ਥਾਂ ਦਿੰਦੇ ਹੋ, ਸਾਰਿਆਂ ਨੂੰ ਪਤਾ ਹੈ ਪੂਰੇ ਵਰਲਡ 'ਚੋਂ, ਤਾਂ ਹੀ ਤੁਹਾਡੀ ਗੱਲ ਕੋਈ ਧਿਆਨ ਨਹੀਂ ਦਿੰਦਾ। ਪਰ ਸਾਡੀ ਤਾਂ ਵੈਲਿਊ ਹੈਗੀ ਆ, ਅਸੀਂ ਵੀ ਚਲੋ ਬਦਲਾ ਚਲੋ ਲੈਣਾ ਸੀ, ਉਹ ਲੈ ਲਿਆ ਹੁਣ। ਪਰ ਹੁਣ ਜੰਗ ਨੂੰ ਵਧਾ ਕੇ ਕੁਝ ਮਿਲਣਾ ਤਾਂ ਹੈ ਨਹੀਂਗਾ। ਇੱਥੇ ਤਾਂ ਆਪਾਂ ਸਿਵਿਲੀਅਨਸ ਹੀ ਮਰ ਰਹੇ ਨੇ, ਉਹਨਾਂ ਨੇ ਇੱਧਰ ਆਪਾਂ ਨੂੰ ਮਾਰਨਾ, ਆਪਾਂ ਉਹਨਾਂ ਨੂੰ ਉੱਧਰ ਮਾਰਨਾ, ਮਰਨਗੇ ਸਿਵਿਲੀਅਨ। ਜਿਹੜੀ ਸਰਕਾਰ ਬਹਿ ਕੇ ਉਹਨਾਂ ਨੇ ਬਸ ਆਰਡਰ ਚਲਾਈ ਜਾਣੇ ਆ। ਸਾਡੇ ਫੌਜੀ ਸ਼ਹੀਦ ਹੋ ਰਹੇ ਨੇ, ਉਹਨਾਂ ਦਾ ਬਸ ਘਰ ਉਜੜ ਜਾਣੇ ਨੇ। ਬਾਅਦ ਚ ਲੋਕੀ ਭੁੱਲ ਜਾਂਦੇ ਨੇ ਫਿਰ ਕਿ ਆ ਵੀ ਮਰੇ ਸੀਗੇ, ਇਹਨਾਂ ਨਾਲ ਕੁਝ ਹੋਇਆ ਸੀ।
ਦੇਖੋ, ਜੇ ਇਹਨਾਂ ਲੀਡਰਾਂ ਨੂੰ ਇੰਨਾ ਹੀ ਜ਼ਿਆਦਾ ਆਪਣੇ ਆਪ ਨੂੰ ਲੜਾਈ ਦਾ ਜ਼ਿਆਦਾ ਹੈ, ਇਹ ਆਪਣੇ ਵੈਸੇ ਦੇਖੋ, ਅਸੀਂ ਉਹਨਾਂ ਦੇ ਵੀ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਦਾ ਬੱਚਾ ਸਭ ਦਾ, ਹਰੇਕ ਦਾ ਹੀ ਬੱਚੇ ਦੇ ਵਿੱਚ ਜਾਨ ਹੁੰਦੀ ਹੈ।
ਹਾਂਜੀ। ਹਾਂਜੀ,
ਤੇ ਇਹ ਆਮ ਲੋਕਾਂ ਦੇ ਲੋਕ ਬੱਚੇ ਹੀ ਕਿਉਂ ਬਾਰਡਰਾਂ ਤੇ ਖੜਨ, ਬੰਬਾਂ ਦੇ ਮੂਹਰੇ, ਗੋਲੀਆਂ ਦੇ ਮੂਹਰੇ?
ਉਹੀ ਤਾਂ।
ਕੱਲ੍ਹ ਵੀ ਇੱਕ ਸ਼ਹੀਦ ਹੋਇਆ ਜੀ ਮੁੰਡਾ ਹਰਿਆਣੇ ਦਾ, ਤੇ
ਹਾਂਜੀ,
ਜੀ
ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਬਸ ਆਹੀ ਕਹਾਂਗੇ ਹੁਣ ਜਿਵੇਂ ਸਿਵਿਲੀਅਨ ਜਿਹੜੇ ਮਰ ਰਹੇ ਨੇ ਉਹਨਾਂ ਤੇ ਮਤਲਬ ਨਾ ਕਰਨ ਫਾਇਰ। ਜੇ ਤੁਸੀਂ ਲੜਨਾ ਉਹਨਾਂ ਬਾਰਡਰ ਤੇ ਲੜੋ ਨਾ, ਸਾਡੇ ਫੌਜੀ ਖੜੇ ਨੇ, ਉਹਨਾਂ ਨੂੰ ਦਿਖਾਓ ਆਪਣਾ ਜ਼ੋਰ, ਜੇ ਤੁਹਾਡੇ ਕੋਲ ਜ਼ਿਆਦਾ ਹੀ ਜ਼ੋਰ ਹੈ। ਪਰ ਤੁਸੀਂ ਹੁਣ ਸਿਵਿਲੀਅਨਸ ਤੇ ਅਟੈਕ ਕਰ ਰਹੇ ਹੋ, ਜਿਵੇਂ ਜੰਮੂ ਦੇ ਵਿੱਚ ਤੁਸੀਂ ਅਟੈਕ ਕਰਤਾ, ਜੰਮੂ 'ਚ ਕਿੰਨੇ ਸਾਰੇ ਸਿਵਿਲੀਅਨਸ ਮਰ ਗਏ, ਹਲੇ ਫੇਰ ਅਟੈਕ ਹੋ ਰਿਹਾ ਉੱਥੇ, ਪੂਰਾ ਬੰਦ ਪਿਆ ਹੋਇਆ। ਫਿਰ ਇੱਥੇ ਆ ਆਪਣੇ ਰਾਜਸਥਾਨ ਵੱਲ, ਪੰਜਾਬ 'ਚੋਂ ਕਈ ਜਗ੍ਹਾ ਅਟੈਕ ਹੋ ਰਹੇ ਨੇ, ਫਿਰ ਆਪਾਂ ਉੱਧਰ ਅਟੈਕ ਕਰ ਰਹੇ ਹਾਂ, ਲਾਹੌਰ ਦੇ ਵਿੱਚ ਹਲੇ ਅਟੈਕ ਹੋਇਆ ਕੱਲ ਪੰਜਾਬ ਵੱਲੋਂ। ਪਰ ਹੁਣ ਜਿਹੜਾ ਪੰਜਾਬ ਹੈ, ਚਾਹੇ ਉੱਧਰ ਦਾ ਹੋਵੇ ਚਾਹੇ ਇੱਧਰ ਦਾ ਹੋਵੇ, ਸਾਡੇ ਸਾਰੇ ਭਾਈਚਾਰੇ ਵਾਲੇ ਨੇ। ਪਰ ਹੁਣ ਜਿਹੜੇ ਉਹ ਨੇ, ਜਿਵੇਂ ਭਾਈਚਾਰਾ ਤਾਂ ਹੈਗਾ ਦੋਵਾਂ ਵੱਲ, ਪਰ ਸਰਕਾਰ ਤਾਂ ਨਹੀਂ ਚਾਹੁੰਦੀ ਭਾਈਚਾਰਾ ਰਵੇ। ਉਹ ਚਾਹੁੰਦਾ ਕਿ ਹਿੰਦੂ ਮੁਸਲਿਮ ਕਰਕੇ ਇਹਨਾਂ ਨੂੰ ਅਲੱਗ ਕੀਤਾ ਜਾਵੇ, ਉਹਨਾਂ ਨੂੰ ਇਕੱਠ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜੇ ਇਕੱਠ ਹੋ ਗਏ ਫੇਰ ਤਾਂ ਇਹਨਾਂ ਸਰਕਾਰ ਇਹ ਸੁਣਦੀ ਨਹੀਂ ਕਿ ਸਰਕਾਰ ਇਹਨਾਂ ਦੀ ਬਣਨੀ ਨਹੀਂ, ਅੱਗੇ ਚੱਲਣਾ ਨਹੀਂ, ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ ਬਸ।
Thank you.
ਦੇਖੋ, ਸਮਾਜ ਦੇ ਵਿੱਚ ਤਾਂ ਪਹਿਲੇ ਬਹੁਤ ਨਫ਼ਰਤ ਫੈਲੀ ਹੋਈ ਹੈ, ਸਮਾਜ 'ਚ ਤਾਂ ਪਹਿਲੇ ਬਹੁਤ ਨਫ਼ਰਤ ਫੈਲੀ ਹੋਈ ਹੈ।
ਜੀ ਜੀ
ਇਹਦੇ ਨਾਲ ਕੀ ਅਸਰ ਹੋਊਗਾ ਜੀ ਸਮਾਜ ਦੇ ਵਿੱਚ, ਜਿਹੜੀ ਇੱਕ ਭਾਈਚਾਰੇ ਦੇ ਵਿੱਚ ਮਸਾਂ ਤਾਂ ਏਕਤਾ ਹੋਈ ਸੀ, ਭਾਰਤ ਪਾਕਿਸਤਾਨ, ਆਪਾਂ ਕਹਿ ਲਈਏ ਹਿੰਦੂ ਸਿੱਖ
ਹਾਂਜੀ,
ਜੀ
ਈਸਾਈ, ਉਹਨਾਂ 'ਚ ਏਕਤਾ ਹੋਈ ਸੀ, ਬੜਾ ਵਧੀਆ ਇੱਕ ਮੰਜ਼ਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਕਹਿ ਰਹੇ ਸੀ ਕਿ ਉਹ ਬੰਦ ਖੋਲ੍ਹਣੇ ਚਾਹੀਦੇ ਨੇ, ਰਿਸ਼ਤੇ ਵਧੀਆ ਸੀ ਜੀ, ਉਹਦੇ ਤੇ ਕੀ ਅਸਰ ਪਊਗਾ ਜੀ?
ਜੀ ਜੀ।
ਦੇਖੋ ਜੀ, ਸਮਾਜਿਕ ਭਾਈਚਾਰੇ ਦਾ ਨੁਕਸਾਨ ਤਾਂ ਬਹੁਤ ਪੈ ਰਿਹਾ, ਕਿਉਂਕਿ ਲੋਕ ਤਾਂ ਪਹਿਲਾਂ ਹੀ ਚਾਹੁੰਦੇ ਕਿ ਨਫ਼ਰਤ ਫੈਲੇ ਤੇ ਆਹ ਦੋਵੇਂ ਅਲੱਗ ਹੋਣ।
ਤੇ ਲੀਡਰਾਂ ਦੀ ਤਾਂ ਰੋਟੀ ਤਾਂ ਚੱਲਣੀ ਹੈ ਜੀ।
ਹਾਂ, ਲੀਡਰਾਂ ਦੀ ਰੋਟੀ ਐਂ ਚੱਲਦੀ ਆ, ਉਹਨਾਂ ਦਾ ਬਸ ਵੋਟਾਂ ਤੋਂ ਮਤਲਬ ਹੈ। ਜੇ ਹਿੰਦੂ ਮੁਸਲਿਮ ਇਕੱਠੇ ਹੋ ਗਏ ਫੇਰ ਉਹਨਾਂ ਦੇ ਕੰਮ ਚੱਲਣਾ ਨੀਗਾ, ਨਾ ਪੈਸੇ ਬਣਨੇ ਆ। ਉਹਨਾਂ ਨੂੰ ਇੱਥੇ ਆਪਣੀ ਇਕਨੋਮੀ ਵੱਲ ਤਾਂ ਧਿਆਨ ਦੇਣਾ ਹੈ ਬਸ, ਕਈ ਅਡਾਨੀ ਅੰਬਾਨੀ ਇਹਨਾਂ ਨੂੰ ਵਧਾਈ ਜਾਣਾ ਹੈ, ਆਮ ਲੋਕਾਂ ਦੇ ਧਿਆਨ ਨਹੀਂ ਦੇ ਰਹੇ।
ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ ਇਸ ਪਾਸੇ, ਇਸ ਤੋਂ ਬਾਅਦ ਸਮਾਪਤੀ ਹੈ ਜੀ।
ਹਾਂਜੀ।
ਜਿਵੇਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਪ੍ਰੋਟੈਸਟ ਕੀਤਾ, ਤੁਸੀਂ ਸਾਰਿਆਂ ਨੇ ਬੜਾ ਇੱਕ ਜ਼ੋਰ ਲਾਇਆ, ਲੋਕਾਂ ਦੇ ਵਿੱਚ ਮੈਸੇਜ ਦਿੱਤਾ, ਲੋਕਾਂ ਨੂੰ ਆਪਣਾ ਕੀ ਫਰਜ਼ ਅਦਾ ਕਰਨਾ ਚਾਹੀਦਾ ਤਾਂ ਕਿ ਇੱਕ ਮੈਸੇਜ ਜਿਹੜਾ ਸਮਾਜ ਦਾ ਕੀ ਮੈਸੇਜ ਹੈ ਉਹ ਵਰਲਡ ਲੈਵਲ ਤੱਕ ਜਾ ਸਕੇ, ਦੋਨਾਂ ਦੇਸ਼ਾਂ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਉਹਨਾਂ ਦੀ ਮਜਬੂਰੀ ਬਣ ਸਕੇ ਇਹ ਲੜਾਈ ਰੋਕਣਾ?
ਹਾਂਜੀ, ਦੇਖੋ ਜੀ, ਲੋਕਾਂ ਨੂੰ ਤਾਂ ਇਹ ਫਰਜ਼ ਅਦਾ ਕਰਨਾ ਚਾਹੀਦਾ ਕਿ ਹੁਣ ਜਿਵੇਂ ਆਪਣੀ ਸੈਨਾ ਲੜਦੀ ਪਈ ਆ, ਆਪਾਂ ਉਹਨਾਂ ਦਾ ਸਪੋਰਟ ਤਾਂ ਕਰੀਏ, ਪਰ ਸਾਨੂੰ ਅਮਨ ਦੀ ਮੰਗ ਕਰਨੀ ਚਾਹੀਦੀ ਆ। ਇਹ ਨਹੀਂ ਹੈ ਕਿ ਆਪਾਂ ਵੀ ਕਹੀਏ ਕਿ ਨਾ ਤੁਸੀਂ ਜੰਗ ਕਰੋ ਜੰਗ ਕਰੋ, ਕਿਉਂਕਿ ਜੰਗ 'ਚੋਂ ਕੁਝ ਹੋਣਾ ਨਹੀਂਗਾ ਫਾਇਦਾ। ਤੁਸੀਂ ਬਾਕੀ ਦੇਸ਼ ਨੂੰ ਦੇਖ ਲਓ, ਉਹ ਵੀ ਜੰਗ ਕਰਕੇ ਹਲੇ ਪਛਤਾ ਹੀ ਰਹੇ ਨੇ। ਹੁਣ ਜਿਵੇਂ ਰਸ਼ੀਆ ਯੂਕਰੇਨ ਹੋ ਗਿਆ, ਉਹ ਕਿੰਨੇ ਸਾਲ ਤੋਂ ਚਲੀ ਜਾਂਦੀ ਆ, ਜਦ ਯੂਕਰੇਨ ਨੂੰ ਹਲੇ ਤੱਕ ਖਤਮ ਨਹੀਂ ਕਰ ਪਾਏ, ਤਾਂ ਤੁਹਾਨੂੰ ਵੀ ਲੱਗਦਾ ਕਿ ਪਾਕਿਸਤਾਨ ਯੂਕਰੇਨ ਤੋਂ ਵੱਧ ਤਾਕਤਵਰ ਹੈ। ਆਪਣਾ ਵੀ ਨੁਕਸਾਨ ਹੈ, ਉਹਨਾਂ ਦਾ ਵੀ ਨੁਕਸਾਨ ਹੈ।
ਦੋਨਾਂ ਦੀ ਇਕਨੋਮੀ ਪਹਿਲਾਂ ਹੀ ਡਾਊਨ ਹੋਈ ਪਈ ਹੈ, ਦੋਨੋਂ ਜਗ੍ਹਾ ਗਰੀਬ ਬਹੁਤ ਨੇ, ਫਿਰ ਸਾਡਾ ਤਾਂ ਹੋਰ ਬੁਰਾ ਹਾਲ ਹੋਊਗਾ। ਨਾਲੇ ਫਸਾਂਗੇ ਆਪਾਂ ਪੰਜਾਬੀ, ਕਿਉਂਕਿ ਆਪਾਂ ਬਾਰਡਰ ਤੇ ਹੈਗੇ ਆ ਸਭ ਤੋਂ ਨੇੜੇ, ਆਪਣੇ ਉੱਤੇ ਸਭ ਤੋਂ ਪਹਿਲਾਂ ਬੰਬ ਬੂੰਬ ਗਿਰਨਗੇ, ਤਾਂ ਆਪਾਂ ਤਾਂ ਬਸ ਆਪਣੀ ਜਾਨ ਦਾ ਬਚਾ ਕੇ ਰੱਖਣੀ ਆ।
ਬਰਬਾਦੀ ਆ ਜੀ।
ਹਾਂਜੀ,
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਟੈਸਟ ਕਰ ਰਿਹਾ ਹੈ ਵੀ ਜੰਗ ਨਾ ਹੋਵੇ। ਸੋ
ਆ ਜਾ ਆ ਜਾ।
ਇਹ ਵੀ ਸਾਰੇ ਪੰਜਾਬ ਦੇ ਵਿੱਚ ਸਾਰੇ ਹੀ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ, ਇਹਦੇ ਸਾਰਿਆਂ ਨੂੰ ਜੰਗ ਦਾ ਵਿਰੋਧ ਕਰਨਾ ਚਾਹੀਦਾ, ਕਿਉਂਕਿ ਸਾਡੇ
ਜਾਂਦੇ ਨਹੀਂ ਹੈ।
ਪੰਜਾਬਾਂ ਦਾ ਨੁਕਸਾਨ ਹੈ ਇਹਦੇ ਵਿੱਚ, ਚਾਹੇ ਲਹਿੰਦਾ ਪੰਜਾਬ ਆ, ਚਾਹੇ ਚੜ੍ਹਦਾ ਪੰਜਾਬ ਆ। ਇਹ ਪੰਜਾਬ ਹੀ ਕਿਉਂ ਜੰਗ ਦਾ ਮੈਦਾਨ ਬਣ ਜਾਂਦਾ? ਗੁਜਰਾਤ ਖਾਲੀ ਪਿਆ, ਰਾਜਸਥਾਨ ਖਾਲੀ ਪਿਆ, ਉੱਥੇ ਕਿਉਂ ਨਹੀਂ ਚਲੇ ਜਾਂਦੇ? ਸਾਨੂੰ ਪੰਜਾਬ ਵਾਲਿਆਂ ਨੂੰ ਕਿਉਂ ਮਾਰਦੇ ਨੇ? ਸੋ ਬਾਰਡਰ ਤੇ ਜਿਹੜੇ ਪਿੰਡ ਆਉਂਦੇ ਨੇ 20 ਕਿਲੋਮੀਟਰ ਦਾਇਰੇ, ਚਾਹੇ ਲਹਿੰਦੇ ਵਾਲੇ ਚਾਹੇ ਪੰਜਾਬ ਚੜ੍ਹਦੇ ਵਾਲੇ ਆ, ਸੋ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ, ਜਦ ਉਹਨਾਂ ਨੂੰ ਟਰਾਲੀਆਂ ਦੇ ਵਿੱਚ ਸਮਾਨ ਪਾਉਣਾ ਪੈਂਦਾ, ਜਦ ਕਹਿੰਦੇ ਨਹੀਂ ਜੰਗ ਲੱਗਣੀ ਆ, ਘਰ ਖਾਲੀ ਕਰ ਦਿਓ, ਇੱਥੋਂ ਚਲੇ ਜਾਓ। ਘਰ ਤਾਂ ਦੋ ਦਿਨ ਬੰਦਾ ਰਿਸ਼ਤੇਦਾਰੀ ਚਲਿਆ ਜਾਵੇ ਤਾਂ ਵੱਧੋ ਖਾਈ ਵੱਧੋ ਹੋਣ ਲੱਗ ਜਾਂਦੀ ਆ, ਉਹਦਾ ਫੇਰ ਸਾਰਾ ਪਰਿਵਾਰ ਡੰਗਰ ਡੁੱਕਰ ਸਾਰਾ ਲੈ ਕੇ ਬਾਹਰ ਨਿਕਲਣਾ ਪੈਂਦਾ ਉਹਨਾਂ ਨੂੰ। ਇਹ ਸਮਝ ਲਓ ਵੀ ਮਰ ਕੇ ਨਿਕਲਦੇ ਨੇ ਘਰੇ ਜਾਂਦੇ ਨੇ, ਸਾਰੀ ਬਰਬਾਦੀ ਆ, ਮੁੜ ਕੇ ਤਾਬ ਨਹੀਂ ਆਉਂਦੇ ਉਹ ਖਾਲੀ ਖਾਲੀ।
ਲੋਕਾਂ 'ਚ ਕਿੰਨੀ ਬੇਚੈਨੀ ਦੇਖ ਰਹੇ ਹੋ ਜੀ ਤੁਸੀਂ? ਭਾਈਚਾਰੇ 'ਚ ਕੀ ਬੇਚੈਨੀ ਹੈ ਜੀ ਹੁਣ ਵੀ ਕੀ ਨੁਕਸਾਨ ਹੋ ਗਿਆ, ਕੀ ਹੋਊਗਾ ਜੀ ਅੱਗੇ?
ਦੇਖੋ ਹੁਣ
ਆਹ ਦੁਕਾਨ ਤੇ ਦੇਖੋ, ਕੋਈ ਬੰਦਾ ਗਾਹਕ ਨਹੀਂ, ਇਹ ਗੱਲ ਨੂੰ ਕਰਦੇ ਚਾਰ।
ਹੁਣ ਕਿੰਨਾ ਕਿੰਨਾ
ਦੱਸੋ ਦੱਸੋ ਜੀ, ਕਿੰਨਾ ਨੁਕਸਾਨ ਹੋਇਆ ਜੀ?
ਦੇਖੋ, ਨੁਕਸਾਨ ਤੇ ਆ ਨੁਕਸਾਨ ਤਾਂ ਬਹੁਤ ਹੋਇਆ, ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਠੀਕ ਹੈ ਨਾ? ਸੋਸ਼ਲ ਮੀਡੀਆ ਤੇ ਚੱਲ ਰਿਹਾ, ਕਿੰਨਾ ਕੁਝ ਚੱਲ ਰਿਹਾ, ਦਿਖਾਉਂਦੇ ਨੇ। ਹਮਲਾ ਕੀਤਾ ਮਿਜ਼ਾਈਲ ਇੱਧਰ ਕਰੀਏ ਤੇ ਇੱਧਰ ਕਰੀਏ, ਜਵਾਕ ਹਸਪਤਾਲਾਂ 'ਚ ਪਏ ਨੇ। ਯੂਕਰੇਨ ਦੇ ਵਿੱਚ ਹਮਲੇ ਹੋਏ ਨੇ, ਦੇਖੋ ਉੱਥੇ ਕਿੰਨਾ ਕੁਝ ਹੋ ਗਿਆ। ਇੱਕ ਜੰਗ ਕਰਦੇ ਨੇ ਲੋਕ ਏਸੀਏ 'ਚ ਬਹਿ ਕੇ, ਜਦ ਜੰਗ ਲੱਗਦੀ ਹੈ ਜਦ ਪਤਾ ਲੱਗਦਾ ਵੀ ਜੰਗ ਕਿਹਨੂੰ ਕਹਿੰਦੇ ਨੇ। ਆਪਦੇ ਦੀ ਪਛਾਣ ਨਹੀਂ ਹੁੰਦੀ ਇੱਥੇ ਜੰਗ ਦੇ ਵਿੱਚ। ਸੋ ਸਾਨੂੰ ਇਹ ਸਾਰਿਆਂ ਨੂੰ ਸੋਚਣਾ ਚਾਹੀਦਾ। ਮੋਦੀ ਦੀ ਤਾਂ ਲੱਗੇ ਨੇ ਵੋਟਾਂ, ਬਿਹਾਰ ਦੀਆਂ ਚੋਣਾਂ ਨੇ, ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉੱਥੇ ਵਿੱਚ 26 27 ਨਿਰਦੋਸ਼ ਲੋਕਾਂ ਦੀ ਹੱਤਿਆ ਹੋਈ ਹੈ, ਸਾਨੂੰ ਇਹਦੇ ਵਿੱਚ ਬਹੁਤ ਅਫਸੋਸ ਆ। ਪਰ ਜੰਗ ਲਾ ਕੇ ਬਾਰਡਰ ਦੇ ਲਵੇ ਵਾਲੇ ਲੋਕਾਂ ਨੂੰ ਮਾਰਨਾ ਇਹ ਬਦਲਾ ਥੋੜੀ ਆ।
ਇਨਸਾਫ ਨਹੀਂ ਹੋ ਰਿਹਾ। ਅਸੀਂ ਇੱਕ 27 28 ਜਿਹੜੇ ਮਾਰੇ ਨੇ ਉਹਨਾਂ ਦਾ ਕਹੀਏ ਵੀ ਬਦਲਾ ਜੰਗ ਆ, ਜੰਗ ਕੋਈ ਉਹਦੇ ਵਿੱਚ ਉਹ ਨਹੀਂ ਹੈਗਾ। ਜੰਗ ਦੇ ਜਿਹੜੇ 20 ਕਿਲੋਮੀਟਰ ਬੈਠੇ ਨੇ, ਫਿਰ ਇਹਦਾ ਮਤਲਬ ਉਹਨਾਂ ਨੂੰ ਮਾਰਾਂਗੇ ਅਸੀਂ।
ਪ੍ਰਧਾਨ ਜੀ, ਜਿਹੜੇ ਲੀਡਰ ਅੱਜ ਬੜੇ ਵੱਡੇ ਵੱਡੇ ਬਿਆਨ ਦੇ ਰਹੇ ਨੇ ਇੱਕ ਦੂਜੇ ਤੋਂ ਅੱਗੇ ਨਿਕਲ ਕੇ, ਕਦੇ ਰਾਜਨਾਥ ਦਾ ਬਿਆਨ ਆਉਂਦਾ ਹੈ, ਕਦੇ ਮੋਦੀ ਸਾਹਿਬ ਦਾ ਤਾਂ ਆਉਣਾ ਹੀ ਆਉਣਾ ਹੈ। ਇਹ ਲੀਡਰ ਉਦੋਂ ਕਿਉਂ ਨਹੀਂ ਇੱਕ ਦੂਜੇ ਤੋਂ ਅੱਗੇ ਬਿਆਨ ਦਿੰਦੇ ਜਦੋਂ ਸਾਡਾ ਪੰਜਾਬ ਉੱਜੜ ਰਿਹਾ ਹੁੰਦਾ ਹੈ, ਜਦੋਂ ਇੱਥੇ ਕੋਈ ਬੇਰੁਜ਼ਗਾਰੀ ਕਰਕੇ ਫੰਦਾ ਲਾ ਰਿਹਾ ਹੁੰਦਾ ਹੈ, ਕੋਈ ਕਰਜ਼ੇ ਕਰਕੇ ਫੰਦਾ ਲਾ ਰਿਹਾ ਹੁੰਦਾ ਹੈ ਜੀ, ਕੋਈ ਆਪਣੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਮੇਰੇ ਆਪਣੇ ਦੋ ਮੋਟਰਸਾਈਕਲ ਚੋਰੀ ਹੋ ਗਏ ਹੈ ਜੀ, ਉਦੋਂ ਇਹ ਲੀਡਰਾਂ ਦੇ ਬਿਆਨ ਕਿਉਂ ਨਹੀਂ ਆਉਂਦੇ?
ਦੇਖੋ, ਉਹਨਾਂ ਨੇ ਤਾਂ ਛੱਡੇ ਹੋਏ ਨੇ, ਉਹਨਾਂ ਨੂੰ ਤਾਂ ਚਾਹੁੰਦੇ ਨੇ ਉਹਦਾ ਵੀ ਪੰਜਾਬ ਬਰਬਾਦ ਹੋਵੇ, ਪੰਜਾਬ ਰਹਿਣ, ਪੰਜਾਬ ਦਾ ਖਤਮ ਕਰਨਾ ਚਾਹੁੰਦੇ ਨੇ ਉਹ। ਚਾਹੇ ਲਾ ਲਓ ਜ਼ਮੀਨਾਂ ਦੱਬਣੀਆਂ ਨੇ ਉਹਨਾਂ ਨੇ ਤਾਂ ਪੰਜਾਬ ਨੂੰ ਖਤਮ ਕਰਨਾ, ਨਸ਼ਿਆਂ ਦੇ ਵਿੱਚ ਲਾਉਂਦੇ ਤਾਂ ਕੋਈ ਠੋਸ ਕਿਉਂ ਨਹੀਂ ਸਬੂਤ ਲਿਆ, ਕਾਨੂੰਨ ਲੈ ਕੇ ਆਉਂਦੇ ਨਸ਼ਿਆਂ ਖਿਲਾਫ। ਸੋ ਇਹ ਆ ਵੀ ਉਹ ਤਾਂ ਚਾਹੁੰਦੀ ਆ ਸੈਂਟਰ ਸਰਕਾਰ ਦਾ ਵੀ ਪੰਜਾਬ ਨਾ ਰਹੇ, ਪੰਜਾਬ ਖਤਮ ਹੋ ਜਾਵੇ। ਇਹਦੇ ਉੱਪਰ
ਮੈਨੂੰ ਲੱਗਦਾ ਵੀ ਪਾਕਿਸਤਾਨ ਦੇ ਲੋਕ ਵੀ ਤੜਫਦੇ ਹੋਣਗੇ ਜੀ ਇਹ ਸਾਰਾ ਕੁਝ ਸੁਣ ਕੇ, ਦੇਖ ਕੇ ਵੀ ਇਹ ਸਾਡੇ ਹੀ ਭਾਈਚਾਰਾ ਉਧਰ ਹੈ, ਸਾਡਾ ਹੀ ਭਾਈ, ਕਿਉਂਕਿ ਹੁਣ ਵਧੀਆ ਸੰਬੰਧ ਬਣ ਗਏ ਸੀ ਭਾਰਤ ਪਾਕਿਸਤਾਨ ਦੇ।
ਬਿਲਕੁਲ ਜੀ, ਹੁਣ ਜਿਹੜਾ ਪਿੱਛੇ ਹਮਲਾ ਹੋਇਆ ਸੀ, ਉਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ 17 ਤਰੀਕ ਨੂੰ ਆਪਣੇ ਵਾਹਗਾ ਬਾਰਡਰ ਖੋਲ੍ਹਣ ਬਾਰੇ ਅਸੀਂ ਪ੍ਰੋਜੈਕਟ ਕੀਤਾ ਸੀਗਾ, ਮਾਨ ਸਾਹਿਬ, ਸਰਦਾਰ ਸਿੰਘ ਮਾਨ ਸਾਹਿਬ ਖੁਦ ਗਏ ਸੀ ਉੱਥੇ। ਸੋ ਉਦੋਂ 2-3 ਦਿਨਾਂ ਬਾਅਦ ਹੀ ਇਹ ਅਟੈਕ ਹੁੰਦਾ। 10 ਦਿਨ ਬਾਅਦ ਪਹਿਲਾਂ ਉਹਨਾਂ ਦੀ ਸਿਕਿਉਰਿਟੀ ਲੈਸ ਹੁੰਦੀ ਆ, ਸਿਕਿਉਰਿਟੀ ਹਟਾਈ ਜਾਂਦੀ ਆ। ਜਿਹੜੇ ਬੰਦੇ ਉੱਧਰ ਖੇਤੀ ਕਰਦੇ ਨੇ ਸਾਡੇ ਕਿਸਾਨ ਜਾ ਕੇ, ਉਹਦਾ ਯਾਰ ਕਿੰਨੀ ਚੈਕਿੰਗ ਨਾਲ ਜਾਂਦੇ ਨੇ, ਕਿੰਨੀ ਚੈਕਿੰਗ ਨਾਲ ਆਉਂਦੇ ਨੇ, ਉਹਨਾਂ ਦੇ ਇੱਕ ਚੀਜ਼ ਨਹੀਂ ਆ ਸਕਦੀ ਨਾਲ। ਇਹ ਅਸਲਾ ਕਿੱਥੋਂ ਆਇਆ, ਬੰਦੇ ਕਿੱਥੋਂ ਆਏ ਨੇ, ਇਹ ਸੋਚਣ ਦੀ ਗੱਲ ਆ। ਸਾਰੇ ਮੋਦੀ ਨੇ ਬਿਹਾਰ ਦੇ ਵਿਚੋਲਾ ਕਰਕੇ ਸਭ ਕੁਝ ਕੀਤਾ। ਜਿਵੇਂ ਪਹਿਲਾਂ ਪੁਲਵਾਮਾ ਦੇ ਵਿੱਚ ਫੌਜੀ ਮਾਰੇ ਸੀ, ਆਰਡੀਐਕਸ ਕਿੱਥੋਂ ਆਇਆ ਸੀ ਉਹ, ਹਾਲੇ ਤੱਕ ਉਹਦੀ ਇਨਕੁਆਇਰੀ ਨਹੀਂ ਕੋਈ ਹੋਈ।
ਪ੍ਰਧਾਨ ਜੀ, ਇੱਕ ਚੀਜ਼ ਹੋਰ ਵੀ ਹੈ, ਮੈਂ ਥੋੜੀ ਥੋੜੀ ਗੱਲ ਕਰ ਰਿਹਾ ਜੀ। ਦੇਖੋ, ਜਿਹੜੀ ਜਗ੍ਹਾ ਤੇ 27 28 ਜਿਹੜੇ ਸਿਵੀਲੀਅਨ ਨੇ ਉਹਨਾਂ ਦੀ ਮਾਰੇ ਗਏ ਨੇ ਗੋਲੀਆਂ ਮਾਰ ਕੇ, ਉੱਥੇ ਕੋਈ ਸਿਕਿਉਰਿਟੀ ਨਹੀਂ। ਦੇਖੋ, ਮੇਨ ਪਲੇਸ ਹੈ ਉਹ। ਇਹ ਤੁਸੀਂ ਕੀ ਇੱਕ ਕੀ ਇਹਦੇ
ਇਹ ਪਲਾਂਟਡ ਹੈ ਸਾਰਾ ਇਹ।
ਮੰਨ ਲਓ ਕਿ ਸਾਰੀ ਸਿਕਿਉਰਿਟੀ ਹਟਾਈ ਆ ਵੀ 10 ਦਿਨ ਪਹਿਲਾਂ। ਜਿਹੜੇ ਫੌਜ ਦੇ ਅਧਿਕਾਰੀ ਨੇ ਸੋਸ਼ਲ ਮੀਡੀਆ ਤੇ ਚੱਲ ਰਹੇ ਖੁਦ, ਉਹ ਖੁਦ ਕਹਿ ਰਹੇ ਨੇ ਵੀ ਹਾਂ ਇਹ ਕੁਛ ਕਰਿਆ, ਕਿਸੇ ਦਾ ਨਾਮ ਲੈਂਦੇ ਹੀ ਫੌਜੀ ਦਾ, ਕਹਿੰਦੇ ਇਹਨੇ ਹਟਾਈ ਆ, ਅਸੀਂ ਗਵਾਹ ਇਹ ਚੀਜ਼ ਦੇ। ਰੌਲਾ ਪਾ ਪਾ ਕੇ ਲੋਕ ਗਏ ਨੇ ਫੌਜੀ ਨੇ ਜਿਹੜੇ, ਉਹ ਕਹਿੰਦੇ ਖੁਦ ਇਹਨਾਂ ਨੇ ਆਪ ਹਟਾਈ ਆ ਸਿਕਿਉਰਿਟੀ, ਆਹ ਕਾਫਲਾ ਲੋਕਾਂ ਦਾ ਫੌਜੀ ਆ ਇੱਕ ਵਰਦੀ ਦੇ ਵਿੱਚ ਅੱਜ ਨੂੰ ਨਾਂ ਲਈ ਮੇਰੇ ਇਹ ਬੰਦੇ ਦਾ। ਸੋ ਇਹ ਆ ਮੋਦੀ ਆ ਕਰਤਾ ਧਰਤਾ ਸਾਰਾ ਹਮਲਾ ਕਰੋ ਵਾਲੇ ਮੋਦੀ ਆ।
ਰਾਜਨੀਤੀ।
ਨਹੀਂ, ਚਾਹੁੰਦੇ ਹਾਂ ਜੀ ਤੇ ਲਾਸਟ ਹੈ ਬਸ। ਦੇਖੋ, ਇਹ ਜ਼ੋਰ ਤਾਂ ਸਾਰਾ ਲਾਇਆ ਪਿਆ ਯੁੱਧ ਦੇ ਉੱਪਰ। ਮੋਦੀ ਵੀ ਕਹੀ ਜਾਂਦਾ ਮਾਰ ਦਾਂਗੇ, ਚੱਕ ਦਾਂਗੇ, ਉਧਰੋਂ ਪਾਕਿਸਤਾਨ ਵਾਲੇ ਕਹੀ ਜਾਂਦੇ ਚੱਕ ਦਾਂਗੇ। ਇਹ ਮੋਦੀ ਨੇ ਇਸ ਪਾਸੇ ਕਿਉਂ ਧਿਆਨ ਕੀਤਾ ਹੈਗਾ ਕਿ ਉਸ ਟਾਈਮ ਸਿਕਿਉਰਿਟੀ ਕਿਉਂ ਉੱਥੋਂ ਗਾਇਬ ਹੋਈ, ਉਹ ਕਿਹੜਾ ਕਸੂਰਵਾਰ ਆ ਉਹਦੇ ਵਾਸਤੇ, ਉਹਦੀ ਕੋਈ ਪੁੱਛਗਿੱਛ ਕੀਤੀ ਜਾਵੇ, ਉਹਦੇ ਬਾਰੇ ਉਧਰ ਨੂੰ ਕਿਉਂ ਨਹੀਂ ਜਾਂਦੇ ਹੈਗੇ?
ਦੇਖੋ ਜੀ ਪੱਤਰਕਾਰ ਸਾਹਿਬ, ਕਿਹਤੋਂ ਕਰਨਗੇ? ਕਰਨਾ ਹੀ ਆਪ ਨੇ। ਪੁੱਛਗਿੱਛ ਕਿਹਤੋਂ ਕਰਨੀ ਉਹਨਾਂ ਨੇ? ਕਰਾਇਆ ਹੀ ਸਭ ਕੁਛ ਉਹਨਾਂ ਨੇ, ਤੁਹਾਡੇ ਸਾਹਮਣੇ ਆ ਗਿਆ ਸਭ ਕੁਛ। ਪਹਿਲਾਂ ਨਾ ਆਰਡੀਐਕਸ ਕਿੰਨਾ ਆ ਗਿਆ ਸੀ, ਉੱਥੋਂ ਵੀ ਮਿਸ ਕੀਤਾ ਸੀਗਾ। ਗੱਡੀਆਂ ਏਡੀਆਂ ਏਡੀਆਂ, ਇੱਕ ਬਾਰਡਰ ਤੇ ਯਾਰ ਪਰਿੰਦਾ ਨਹੀਂ ਮਾਰ ਸਕਦਾ ਉੱਪਰ ਸੀ।
ਸਾਰੇ ਹਮਲੇ ਵੋਟਾਂ ਵੇਲੇ।
ਉਹ ਸਾਰਾ ਕੁਝ ਇਹਨੇ ਕਰਾਇਆ ਮੋਦੀ ਨੇ, ਪਹਿਲਾਂ ਵੀ ਇਹਨੇ ਕਰਾਇਆ, ਹੁਣ ਵੀ ਇਹਨੇ ਕਰਾਇਆ। ਸੋ ਸਭ ਕੁਝ ਸਾਹਮਣੇ ਆ ਜਾਣਾ ਹੁਣ। ਕਹਿੰਦੇ ਨੇ ਨਾ ਚੋਰੀ ਜਾਰੀ ਕੁਝ ਨਹੀਂ ਆਉਣੀ, ਸਭ ਕੁਝ ਸਾਹਮਣੇ ਆਊਗਾ, ਟਾਈਮ ਤੇ ਲਾਉਂਦਾ ਜ਼ਰੂਰ।
ਪ੍ਰਧਾਨ ਜੀ, ਜਿਵੇਂ ਤੁਸੀਂ ਅੱਜ ਪ੍ਰੋਟੈਸਟ ਕੀਤਾ ਜੀ, ਲਾਸਟ ਹੈ ਜੀ, ਇਹਦੇ ਬਾਰੇ ਚ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਲੋਕੀ ਕੀ ਕਰਨ ਵੀ ਇਹ ਜਿਹੜਾ ਉਹ ਆਪਣੀ ਆਵਾਜ਼ ਜਿਹੜੀ ਹੈ ਉਹ ਆਪਣੀ ਆਵਾਜ਼ ਸਮਾਜ ਨੂੰ ਦੱਸ ਸਕਣ? ਕੀ ਦੀ ਆਵਾਜ਼?
ਦੇਖੋ, ਸਾਡੇ ਕੋਲੇ ਸੋਸ਼ਲ ਮੀਡੀਆ ਦਾ ਇੱਕ ਬਹੁਤ ਵਧੀਆ ਪਲੇਟਫਾਰਮ ਹੈ। ਸੋ ਜਦ ਸਾਡਾ ਕੋਈ ਮੈਸੇਜ ਆਉਂਦਾ, ਚਾਹੇ ਜ਼ਿਲ੍ਹੇ ਅੰਦਰ ਕਰਦੇ ਆ, ਉਸ ਤੋਂ ਬਾਅਦ ਅਸੀਂ ਸਮਰਾਲੇ ਵੀ ਕਰਾਂਗੇ, ਪੈਰ ਵੀ ਕਰਾਂਗੇ। ਸੋ ਸਾਡਾ ਸਾਥ ਦਿਆ ਕਰੇ ਆਮ ਹਮਾਮ ਆ ਜਿਹੜੀ ਜਿੰਨੇ ਵੀ ਆ। ਸੋ ਸਾਡਾ ਯਾਨੀ ਇਕੱਠ ਵਧਾਓ, ਇਹਦੇ ਵਿੱਚ ਮੈਸੇਜ ਆਉਂਦਾ ਵੀ ਹਾਂ ਸਾਰੇ ਲੋਕ ਚਾਹੁੰਦੇ ਨੇ।
ਸਾਰੇ ਜਿਵੇਂ ਸੋਸ਼ਲ ਮੀਡੀਆ ਤੇ ਪਾਣ ਆਪਣੀ ਵੀਡੀਓ ਬਣਾ ਕੇ ਕਿ ਸਾਨੂੰ ਅਮਨ ਚਾਹੀਦਾ, ਸਾਨੂੰ ਪੰਜਾਬ ਦੇ ਵਿੱਚ ਲੜਾਈ ਨਹੀਂ ਚਾਹੀਦੀ।
ਸਾਨੂੰ ਅਮਨ ਚਾਹੀਦਾ, ਸਾਨੂੰ ਸ਼ਾਂਤੀ ਚਾਹੀਦਾ, ਸਾਨੂੰ ਨਹੀਂ ਲੜਾਈ ਚਾਹੀਦੀ ਆ, ਨੋ ਜੰਗ ਨੋ ਵਾਰ।
ਜਿਹੜੇ ਬਾਹਰ ਬੈਠੇ ਨੇ ਯੂਪੀ ਬਿਹਾਰ ਵਾਲੇ, ਉਹ ਬਸ ਸੋਸ਼ਲ ਮੀਡੀਆ ਤੇ ਕਹੀ ਜਾਂਦੇ ਆ ਕਿ ਜੰਗ ਕਰੋ, ਜੰਗ ਕਰੋ। ਤੁਹਾਨੂੰ ਕੀ ਹੈ, ਤੁਸੀਂ ਤਾਂ ਵਿੱਚ ਬੈਠੇ ਹੋ, ਫਸਣਾ ਅਸੀਂ ਹੈ, ਸਾਡੇ ਉੱਤੇ ਬੰਬ ਗਿਰਨਗੇ।
ਦੇਖੋ ਜੀ, ਜਿਹੜੇ ਕਹਿੰਦੇ ਨੇ ਨਾ ਮੋਦੀ ਭਗਤ ਨੇ ਸਾਰੇ, ਜਿੰਨਾ ਵੀ ਕਹਿੰਦੇ ਨੇ ਜੰਗ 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 ਛੇੜਦੇ ਨੇ ਸੋਸ਼ਲ ਮੀਡੀਆ ਤੇ।
ਹਾਂਜੀ, ਸਹੀ ਗੱਲ। ਉਸ ਟਾਈਮ ਵੀ ਰੌ ਨੂੰ ਮਿਲੀ ਸੀ ਇਨਫੋਰਮੇਸ਼ਨ, ਪਰ ਤੁਸੀਂ ਕੁਝ ਚੱਕਿਆ ਕਿਉਂ ਨਹੀਂ? ਹੁਣ ਇਸ ਟਾਈਮ ਵੀ ਕਹਿੰਦੇ ਸੀ 8 ਲੱਖ ਫੌਜੀ ਨੇ ਉੱਧਰ, ਫਿਰ 8 ਲੱਖ ਫੌਜੀ ਗਏ ਕਿੱਥੇ? ਉਹ ਨਾ ਚਾਰ ਬੰਦੇ ਨੂੰ ਨਹੀਂ ਫੜ ਪਏ ਹਲੇ ਤੱਕ, ਹਾਲੇ ਤੱਕ ਕੁਝ ਟਰੇਸ ਵੀ ਨਹੀਂ ਮਿਲਿਆ।
ਬਿਲਕੁਲ।
ਹੁਣ ਹਾਂਜੀ।
ਹੁਣ ਆਇਆ ਪਾਇਆ ਜਾ ਰਿਹਾ ਹੈ।
ਬਿਲਕੁਲ, ਸਾਰਾ ਘਾਟਾ ਧਰਤਾ ਮੋਦੀ ਹੀ ਆ, ਮੋਦੀ ਨੇ ਕਰਿਆ ਸਾਰਾ ਕੁਝ। ਉਹਦੇ ਉੱਤੇ ਇਨਕੁਆਇਰੀਆਂ ਕਿਹਦੀਆਂ ਕਰਨਗੇ? ਫੌਜੀ ਅਧਿਕਾਰੀ ਨੇ ਤਾਂ ਇੱਕ ਨੇ ਉਹਦੇ ਅਫਸਰ ਨੇ ਕਹਿਤਾ ਸੀਗਾ, ਕਹਿੰਦੇ ਮੋਦੀ ਚੁੱਪ ਕਰ ਜਾ, ਨਹੀਂ ਕਦੇ ਪੋਤੜੇ ਖਿਲਾਰ ਦੂਗਾ। ਸੋ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਸਭ। ਸੋ ਫਿਰ ਉਹ ਹੋਰ ਅਸੀਂ ਉੱਪਰ ਦੀ ਕੀ ਕਰ ਸਕਦੇ ਹਾਂ ਇਹਦੇ ਉੱਪਰ ਦੀ?
ਹਾਂਜੀ,
ਠੀਕ ਹੈ ਨਾ
ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ, ਬਹੁਤ ਬਹੁਤ
ਜੀ? ਧੰਨਵਾਦ ਪੱਤਰਕਾਰ ਸਾਹਿਬ ਤੁਹਾਡਾ, ਜਿਹੜਾ ਟਾਈਮ ਟਾਈਮ ਤੇ ਆ ਕੇ ਸਾਡੀ ਆਵਾਜ਼ ਬੁਲੰਦ ਕਰਦੇ ਹੋ, ਬਿਲਕੁਲ thank you. ਤੇ ਇੱਕ ਮੈਸੇਜ ਦੇਣਾ ਚਾਹਾਂਗੇ, ਸ਼੍ਰੋਮਣੀ ਅਕਾਲੀ ਦਲ ਇੱਕ ਪਲੇਟਫਾਰਮ ਇਹੋ ਜਿਹਾ ਜਿਹੜਾ 40 ਸਾਲ ਤੋਂ ਲੋਕਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਸੇਵਾ ਕਰਦਾ ਆ ਰਿਹਾ। ਸੋ 27 ਦੇ ਵਿੱਚ ਅਸੀਂ ਜ਼ਰੂਰ ਸ੍ਰੀ ਸਿਮਰਨਜੀਤ ਮਾਨ ਸਾਹਿਬ ਨੂੰ ਸੀਐਮ ਬਣਾਈਏ ਪੰਜਾਬ ਦਾ। ਸੋ ਸਰਕਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬਣਾਈਏ ਅਸੀਂ, ਤੇ ਉਹਦੇ ਵਿੱਚ ਸਾਡੀ ਪੰਜਾਬ ਦੀ ਤੇ ਸਾਰਿਆਂ ਦੀ ਤਰੱਕੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।